ਦੁਬਿਧਾ ਮੈਲੁ ਚੁਕਾਈਅਨੁ ਹਰਿ ਰਾਖਿਆ ਉਰ ਧਾਰਿ। They cast off the filth of their mental duality. They keep the Lord enshrined in their hearts. ਦੁਬਿਧਾ ਮੈਲ ਚੁਕਾਇਨ, ਦੁਬਿਧਾ ਮਤਲਬ ਬਿਪਤਾ ਦੀ ਮੈਲ ਜਿਹੜੀ ਕਿ ਉਹਨਾਂ ਤੋਂ ਚੱਕੀ ਜਾਂਦੀ ਹੈ। ਹਰਿ ਰਾਖਿਆ ਉਰ ਧਾਰ, ਜਿਨ੍ਹਾਂ ਨੇ ਆਪਣੇ ਉਦਰ ਦੇ ਵਿੱਚ, ਊਰ ਮਤਲਬ ਪੇਟ ਦੇ ਵਿੱਚ ਪਰਮਾਤਮਾ ਦੀਆਂ ਸਿੱਖਿਆਵਾਂ ਦਾ ਭੋਜਨ ਕੀਤਾ। ਤੁਸੀਂ ਕੀ ਖਾਂਦੇ ਹੋ? ਤੁਹਾਨੂੰ ਕੀ ਪਸੰਦ ਹੈ? ਤੁਹਾਡੇ ਬੱਚਿਆਂ ਨੂੰ ਕੀ ਪਸੰਦ ਹੈ? ਬਰਗਰ, ਪੀਜ਼ਾ ਜਾਂ ਚਾਕਲੇਟ, ਕੈਂਡੀਜ਼ ਵਗੈਰਾ? ਤੁਹਾਨੂੰ ਕੀ ਪਸੰਦ ਹੈ? ਤੁਸੀਂ ਘਰੇ ਕੋਈ ਅੱਛੀ ਰੋਟੀ ਪ੍ਰਸ਼ਾਦਾ ਤਿਆਰ ਕਰਦੇ ਹੋਵੋਗੇ। ਇਦਾਂ ਇਹਦੇ ਨਾਲ ਨਾਲ ਬੱਚਿਆਂ ਨੂੰ ਬਾਣੀ ਦੇ ਸ਼ਬਦ ਵੀ ਖਿਲਾਓ, ਉਹਨਾਂ ਦੇ ਅੰਦਰ ਵਸਾਓ, ਸਮਾਗਮਾਂ ਤੇ ਲੈ ਕੇ ਜਾਓ, ਗੁਰੂ ਘਰਾਂ ਦੇ ਵਿੱਚ ਲੈ ਕੇ ਜਾਓ। ਆਪਣੇ ਬੱਚਿਆਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਪਵਿੱਤਰ ਬਾਣੀ ਦੀ ਸੰਥਿਆ ਦਿਵਾਓ। ਜਿੱਥੇ ਭੋਜਨ ਤੇ ਪਾਣੀ ਜ਼ਰੂਰੀ ਹੈ, ਉੱਥੇ ਬਾਣੀ ਵੀ ਜ਼ਰੂਰੀ ਹੈ। ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਬਾਣੀ ਨੂੰ ਆਪਣੇ ਜੀਵਨ ਧਾਰਾ ਦੀ ਸ਼ੈਲੀ ਬਣਾ ਲਿਆ, ਉਹ ਬੱਚਿਆਂ ਨੂੰ ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ।